ਵਾਲਿਓ ਆ ਜਾਓ, ਜਲਦੀ ਜਲਦੀ ਆ ਜਾਓ। ਦਰਸ਼ਕਾਂ ਵੱਲੋਂ ਮੰਗ ਹੋਈ, ਕਹਿੰਦੇ ਇੱਕ ਅੱਧਾ ਸ਼ੇਅਰ ਹੋਰ ਸੁਣਾ ਦੇ। ਹਾਂਜੀ, ਮੇਰੇ ਸ਼ੇਅਰ ਤਕਰੀਬਨ ਲੋਕਾਂ ਦੇ ਕੰਮ ਆਉਣ ਵਾਲੇ ਹੁੰਦੇ ਆ। ਕਹਿੰਦਾ ਆਟਾ ਗੁੰਨੇ ਬਿਨਾ ਤੇ ਜੀਰਾ ਭੁੰਨੇ ਬਿਨਾ ਤੇ ਵੈਰੀ ਤੁੰਨੇ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਐਸ਼ ਪਿਓ ਬਿਨਾ ਤੇ ਤੜਕਾ ਘਿਓ ਬਿਨਾ, ਐਸ਼ ਪਿਓ ਬਿਨਾ ਤੇ ਤੜਕਾ ਘਿਓ ਬਿਨਾ ਤੇ ਲਾਲੀ ਸਿਓ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਕੇਸ ਕੰਘੇ ਬਿਨਾ ਤੇ ਪੁੱਤ ਚੰਡੇ ਬਿਨਾ ਤੇ ਸਬਜ਼ੀ ਗੰਢੇ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਨਲਕਾ ਗੇੜਨ ਬਿਨਾ ਤੇ ਗੱਡੀ ਸਟੀਅਰਿੰਗ ਬਿਨਾ ਤੇ ਫੌਜ ਦੀ ਟ੍ਰੇਨਿੰਗ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਰੋਟੀ ਰਾੜੇ ਬਿਨਾ ਤੇ ਹਿਸਾਬ ਪਹਾੜੇ ਬਿਨਾ ਤੇ ਥਕੇਵਾਂ ਲਤਾੜੇ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਪੜ੍ਹਾਈ ਅਕਲ ਬਿਨਾ ਤੇ ਪਰਚਾ ਕਤਲ ਬਿਨਾ ਤੇ ਖੂਬਸੂਰਤੀ ਸ਼ਕਲ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਹੁਣ ਥੋੜੀ ਜਿਹੀ ਗੱਲ ਔਖੀ ਲੱਗੂਗੀ, ਕਹਿੰਦਾ ਮੰਤਰੀ ਦੀ ਘਪਲੇ ਬਿਨਾ ਤੇ ਮਰਾਸੀ ਦੀ ਤਬਲੇ ਬਿਨਾ ਤੇ ਸਮਝੌਤਾ ਮਸਲੇ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਕਹਿੰਦਾ ਦੁਪਹਿਰ ਧੁੱਪ ਬਿਨਾ ਤੇ ਮੇਵਾ ਰੁੱਤ ਰੁੱਖ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਰੱਬ ਬਾਣੀ ਬਿਨਾ ਤੇ ਘਰ ਤੀਵੀਂ ਸਿਆਣੀ ਬਿਨਾ ਤੇ ਦਰਿਆ ਪਾਣੀ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਸ਼ਰਾਬੀ ਦੀ ਠੇਕੇ ਬਿਨਾ ਤੇ ਕੌਮ ਦੀ ਏਕੇ ਬਿਨਾ ਤੇ ਠੰਡ ਸੇਕੇ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਲੱਸੀ ਠੰਡੀ ਬਿਨਾ ਤੇ ਰੂੰ ਬਿਨਾ ਤੇ ਨਸਲ ਚੰਗੀ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਸਿੱਖੀ ਰਹਿਤ ਬਿਨਾ ਤੇ ਯਕੀਨ ਹਜ਼ਰੈਤ ਬਿਨਾ ਤੇ ਤੇਲ ਕਵੈਤ ਬਿਨਾ ਬਣਦੀ ਨਹੀਂ ਗੱਲ ਮਿੱਤਰੋ। ਗੁਰਮੇਲ Gill ਦੀ ਗੀਤਾਂ ਬਿਨਾ ਤੇ ਵਕੀਲ ਦੀ ਤਰੀਕਾਂ ਬਿਨਾ ਤੇ ਬਾਈ ਫੌਜਾਂ ਦੀ ਉਡੀਕਾਂ ਬਿਨਾ ਬਣਦੀ ਨਹੀਂ ਗੱਲ ਮਿੱਤਰੋ।
ਵਾਹ ਬਈ ਵਾਹ, ਤਾੜੀਆਂ ਮਾਰ ਦਿਓ ਯਾਰ Gill ਸਾਹਿਬ ਦੇ ਲਈ ਇੱਕ ਵਾਰੀ ਯਾਰ, ਸਿਰਾ ਹੀ ਕਰਾਤਾ ਪਤੰਦਰਾ ਅੱਜ ਤਾਂ। ਲੈ ਵੀ ਬਾਈ ਮਾਰ ਵਿਸਲ ਗੱਲ ਵਾਲਿਆ, ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ। ਦੋਹੀ ਪਾਸੇ ਟੀਮਾਂ ਭਾਰੀਆਂ ਨੇ, ਦੋਨਾਂ ਟੀਮਾਂ ਦੇ ਵਿੱਚ ਜ਼ਬਰਦਸਤ ਖਿਡਾਰੀਆਂ ਨੇ ਪ੍ਰਦਰਸ਼ਨ ਕਰਨਾ ਹੈ, ਸਵੇਰ ਤੋਂ ਲੈ ਕੇ ਕਰ ਰਹੇ ਨੇ। ਲਓ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਤੱਕੀਏ, ਇੱਕ ਪਾਸੇ ਡਗਰੂ ਦੀ ਟੀਮ ਆ ਔਰ ਦੂਸਰੇ ਪਾਸੇ ਭਲੂਰ। ਦੋਨੋਂ ਟੀਮਾਂ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਦਾ ਮੈਚ ਸ਼ੁਰੂ ਕਰਨਗੀਆਂ। ਸਮਾਂ ਜਿਹੜਾ ਲੈ ਵੀ ਗੱਲ ਵਾਲਿਆ ਦਿਆਲਪੁਰੇ ਵਾਲਾ ਆਪਾਂ ਨੋਟ ਕਰ ਲਈਏ, 15.5 ਜਾਂ 16 ਤੇ ਜੇ, ਪਰ ਮੈਂ ਨਹੀਂ ਕਹਿੰਦਾ।
ਉਧਰ ਸਤਨਾਮ ਸਿੰਘ ਜੀ ਜੀਐਨ ਗਰੁੱਪ ਦੇ ਚੇਅਰਮੈਨ ਨੇ, ਜੋ ਪਿਛਲੇ ਟੂਰਨਾਮੈਂਟ ਦੇ ਮੁੱਖ ਮਹਿਮਾਨ ਸੀ, ਇਸ ਟੂਰਨਾਮੈਂਟ ਦੇ 51,000 ਦੀ ਰਾਸ਼ੀ ਦਿੱਤੀ ਸੀ। ਉਹਨਾਂ ਦੇ ਮਾਮਾ ਜੀ ਦੇ ਲੜਕਾ ਸਰਦਾਰ ਹਰਦੀਪ ਸਿੰਘ ਜੀ ਵਾਲਾ ਭਲੂਰ ਵਾਲੇ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਤਨਾਮ ਸਿੰਘ ਜੀ ਚੇਅਰਮੈਨ ਜੀਐਨ ਗਰੁੱਪ ਦੇ, ਉਹਨਾਂ ਦੇ ਮਾਮਾ ਜੀ ਦੇ ਲੜਕਾ ਜੀ ਹਰਦੀਪ ਸਿੰਘ ਜੀ ਵਾਲਾ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲਓ ਫਾਈਨਲ ਮੈਚ ਦਰਸ਼ਕ ਵੀਰੋ ਸ਼ੁਰੂ ਹੋਣ ਜਾ ਰਿਹਾ ਹੈ। ਦੋਨੋਂ ਟੀਮਾਂ ਦੇ ਖਿਡਾਰੀ ਤਿਆਰ ਬਰ ਤਿਆਰ ਨੇ। ਲਓ ਫਾਈਨਲ ਮੈਚ ਦੀ ਕਬੱਡੀ ਪੈਣ ਜਾ ਰਹੀ ਹੈ।
ਲਓ ਖੇਡ ਦੇ ਮੈਦਾਨ ਦੇ ਵਿੱਚ ਡਗਰੂ ਦੀ ਟੀਮ ਆਪਾਂ ਦੇਖਾਂਗੇ ਸਟੇਜ ਵਾਲੇ ਪਾਸੇ, ਲਹਿੰਦੇ ਵਾਲੇ ਪਾਸੇ ਹੈ, ਔਰ ਸਾਹਮਣੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਮੇਨ ਰੋਡ ਵਾਲੇ ਪਾਸੇ ਟੀਮ ਜਿਹੜੀ ਹੈ ਭਲੂਰ। ਦੋਨਾਂ ਟੀਮਾਂ ਦੇ ਦਰਮਿਆਨ ਮੈਚ ਸ਼ੁਰੂ ਹੋਣ ਜਾ ਰਿਹਾ ਕਿ ਬਿਗਲ ਵੱਜਿਆ, ਕੂਚ ਦਾ ਹੁਕਮ ਹੋਇਆ, ਚੜੇ ਸੂਰਮੇ ਪੁੱਤ ਦਲੇਰ ਮੀਆਂ। ਪਹਿਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲਓ ਸਾਹਮਣੇ ਨਾਰ ਸਿੰਘ ਨੌਜਵਾਨ ਸਿੱਖ ਸਰਦਾਰ ਕਬੱਡੀ ਦਾ। ਆਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਆਪਾਂ ਸਾਹਮਣੇ ਦੇਖਾਂਗੇ। ਬਸੰਤੀ ਛਾਤੀ ਟੱਚ ਕੀਤਾ ਨੌਜਵਾਨ ਨੇ ਔਰ ਪਹਿਲਾ 1.5 ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਲਓ ਸਾਹਮਣੇ ਕੀਪਾ ਨਾਮ ਹੈ ਖੇਡ ਦੇ ਮੈਦਾਨ ਦੇ ਵਿੱਚ, ਘੁੰਗਰਾਲੇ ਦੇ ਬਾਲਾਂ ਦੇ ਉੱਤੋਂ ਦੀ ਹੱਥ ਫੇਰਿਆ ਨੌਜਵਾਨ ਨੇ, ਕੀਤਾ ਅੱਲਾਹ ਤਾਲਾ ਨੂੰ ਯਾਦ, ਕੀ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਨੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਹੈ ਲਾਦੂ ਰੇਡਰ ਦੀ ਬ੍ਰੇਕ, ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਸ਼ੇਕ, ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਹੈ ਦੇਖ, ਮੈਚ ਆਖਰ ਉਹਨਾਂ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ, ਮੈਚ
ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਵਾਂਦਰਡੋਲ ਵਾਲੇ ਸੋਨੇ ਦੇ ਲਈ ਸਾਡਾ ਵੀਰ ਤੇਜਾ ਕਲੇਰ 200 ਰੁਪਏ ਦੇ ਮਾਨ ਸਨਮਾਨ ਹੋਣਗੇ। ਨਾਲ ਕਹਿੰਦੇ ਸੋਨੀ ਸਰੀ ਦੇ ਵਿੱਚ ਹੈ। ਲੈ ਵੀ ਬਾਂਦਰਡੋਲ ਵਾਲਾ ਜੇ ਤੇਰਾ ਜੱਫਾ ਲੱਗ ਗਿਆ 200 ਸੋਨੀ ਬਰਾੜ ਦੀ ਤਰਫੋਂ, 400 ਦਾ ਜੱਫਾ, 400 ਦਾ ਜੱਫਾ। ਲੋ ਬਾਂਦਰਡੋਲ ਵਾਲਾ ਸੋਨਾ ਖੇਡ ਮੈਦਾਨ ਦੇ ਵਿੱਚ ਐਨ ਪੂਰਾ ਜ਼ੋਰ ਲੱਗਾ ਪਿਆ। ਬਾਂਦਰਡੋਲ ਵਾਲਾ ਸੋਨੇ ਦਾ 400 ਦਾ ਜੱਫਾ ਹੋ ਗਿਆ। ਇੱਕ ਜ਼ੋਰ ਦੀ ਤਾੜੀ ਮਾਰ ਦਿਓ, ਉਹ 400 ਦਾ ਜੱਫਾ। ਲੈ ਵੀ ਤੇਜ ਜੱਫੇ ਦੇ ਪੈਸੇ ਜ਼ਰੂਰ ਤੂੰ ਆਪਣੇ ਆਪ ਪੁੱਜਦੇ ਕਰਨੇ ਆ। ਲਓ ਇਧਰ ਕਾਲਾ ਵੈਰੋ ਕਿਆ ਵਾਲਾ ਦਰਸ਼ਕ ਵੀਰੋ ਕਬੱਡੀ ਪਾ ਰਿਹਾ ਹੈ। ਜਿਹੜਾ ਕਾਲੇ ਨੂੰ ਜੱਫਾ ਲਾਊਗਾ ਉਹਦੇ ਲਈ ਵੀ 200 ਰੁਪਏ ਸੋਨੀ ਬਰਾੜ, ਉਹ ਸਰੀ ਦੇ ਵਿੱਚ ਬੈਠਾ ਇਹਨਾਂ ਮੈਚਾਂ ਨੂੰ ਦੇਖ ਰਿਹਾ। 200 ਰੁਪਏ ਦੇ ਮਾਣ ਸਨਮਾਨ ਜਿਹੜਾ ਕਾਲੇ ਨੂੰ ਜੱਫਾ ਲਾਵੇਗਾ। ਤੇ ਗੱਲ ਗੁਰਚਰਨ ਸਨੇਰ ਜੀ।
ਲਓ ਸਾਹਮਣੇ ਦੇਖੋ ਪਾਈ ਹੋਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਉਧਰ ਵਿਦੇਸ਼ਾਂ ਦੇ ਵਿੱਚ ਬੈਠੇ Punjabi ਵੀਰ ਕਬੱਡੀ ਦਾ ਪੂਰਾ ਲੁਤਫ ਲੈ ਰਹੇ ਨੇ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਪਰ ਆਹ ਦੇਖੋ ਸਾਹਮਣੇ ਦੇਵ ਦਿਆਲਪੁਰੇ ਦਾ ਬਿੱਲਾ ਗਲਬ ਦਾ, ਦੁਨੀਆ ਦੇ ਪ੍ਰਸਿੱਧ ਅੰਪਾਇਰਾਂ ਦੇ ਵਿੱਚ ਵੱਡਾ ਨਾਮ ਹੈ। ਪੰਜਾਬ ਦਾ ਖੇਡ ਬਿੱਲਾ, ਪੰਜਾਬ ਦਾ ਬੱਚਾ ਬੱਚਾ ਮਾਣ ਕਰਦਾ ਹੈ। ਲਓ ਸਾਹਮਣੇ ਕਬੱਡੀ ਪਾਈ ਹੋਈ ਨੌਜਵਾਨ ਦੀ ਹੈ। ਚਾਰ ਜਾਫੀਆਂ ਦੇ ਵਿੱਚ ਭਲੂਰ ਪਿੰਡ ਦਾ ਜਾਂ ਫਿਰ ਬਾਂਦਰਡੋਰ ਦਾ ਸੋਨਾ ਤੁੰਨ ਕੇ ਜੱਫਾ ਲਾਊਗਾ। ਲਓ ਸਾਹਮਣੇ ਦੇਖੋ ਇੱਕ ਪਾਸੇ ਤੋਤਾ ਹੈ। ਲਓ ਸਾਹਮਣੇ ਡਗਰੂ ਵਾਲਾ ਆਪਣੀ ਟੀਮ ਦੇ ਹਿੱਸੇ ਬਹੁਤ ਸੋਹਣਾ ਮੈਚ ਔਰ ਬੜਾ ਵਧੀਆ ਨੰਬਰ ਜੋੜਦਾ ਹੋਇਆ। ਲਓ ਸਾਹਮਣੇ ਕੀਪੇ ਦੀ ਪਾਈ ਹੋਈ ਕਬੱਡੀ ਹੈ। ਅੱਗੇ ਚਾਰ ਜਾਫੀਆਂ ਦੇ ਵਿੱਚੋਂ ਦੇਖੋ 2 ਨੰਬਰ ਦੇ ਉੱਤੇ ਨੌਜਵਾਨ ਨੇ ਸਾਹਮਣੇ ਹਮਲਾ ਕੀਤਾ ਹੈ।
ਆਓ ਦੇਖੋ ਸਾਹਮਣੇ, ਜਦੋਂ ਨੈਣ ਨੈਣਾਂ ਨਾਲ ਖਹਿੰਦੇ ਤੇ ਹੋ ਜਾਣ ਸਭੇ ਫੈਸਲੇ, ਜਦੋਂ ਨੈਣ ਨੈਣਾਂ ਨਾਲ ਖਹਿੰਦੇ ਤੇ ਹੋ ਜਾਣ ਸਭੇ ਫੈਸਲੇ। ਫੈਸਲੇ ਹੋ ਜਾ ਰਹੇ ਨੇ। ਜੱਸੇ ਦੀ ਕਬੱਡੀ ਹੈ, ਗੱਲ ਸੁਖਰਾਜ ਨੇ ਕਰ ਜਾਣੀ ਹੈ।
ਲੋ ਵਾਂਦਰ ਡੋਰ ਵਾਲਾ ਸੋਨਾ ਦਰਸ਼ਕ ਵੀਰੋ ਇੱਕ ਹੋਰ ਜੱਫਾ ਲਾਉਂਦਾ ਹੋਇਆ। ਲੋ ਬੱਲੇ ਬੱਲੇ ਹੋ ਗਈ ਹੈ, ਇੱਕ ਵਾਰੀ ਤਾੜੀ ਮਾਰ ਦਿਓ ਜਿਨ੍ਹਾਂ ਨੂੰ ਸੋਨੇ ਦੀ ਖੇਡ ਪਸੰਦ ਆਈ ਹੈ। ਵਾਂਦਰ ਡੋਰ ਵਾਲਾ ਸੋਨਾ ਫਿਰ ਇਧਰ ਤਕੜਾ ਜੱਫਾ ਲਾਉਂਦਾ ਹੋਇਆ। ਵੈਰੋ ਕਹਿੰਦੇ ਕਾਲੇ ਦੀ ਕਬੱਡੀ ਤੇ 200 ਰੁਪਏ ਸੋਨੀ ਬਰਾੜ ਨੇ ਦੇਣੇ ਹੈ, ਜਿਹੜਾ ਵੀ ਜੱਫਾ ਲਾਊਗਾ। ਇੱਕ ਕੰਨੀ ਤੇ ਅਮਨ ਸੰਧੂ, ਦੂਸਰੀ ਕੰਨੀ ਤੇ ਮੀਤਾ ਰੌਲੀ ਵਾਲਾ। ਲੈ ਵੀ ਮੀਤਾ, ਜੱਫਾ ਲੱਗ ਗਿਆ, 200 ਦੇ ਮਾਣ ਸਨਮਾਨ ਹੋ ਜਾਣੇ ਹੈ। ਸੋਨੀ ਬਰਾੜ ਦੀ ਤਰਫੋਂ ਮੀਤੇ ਦੇ ਲਈ 200 ਰੁਪਏ ਦੇ ਮਾਣ ਸਨਮਾਨ ਪੁੱਜੇ, ਧੰਨਵਾਦ ਕਰਦੇ ਆ। ਨਾਰਾ ਕਬੱਡੀ ਪਾ ਰਿਹਾ ਤੇ ਗੱਲ ਗੁਰਚਰਨ ਸੁਨੇਰ ਜੀ ਕਰਨਗੇ।
ਲਓ ਸਾਹਮਣੇ ਨਾਰ ਸਿੰਘ ਦੀ ਪਾਈ ਹੋਈ ਕਬੱਡੀ, ਬਘੇਲੇ ਵਾਲਾ ਪਿੰਡ ਆ, ਮਹਾਪੁਰਸ਼ਾਂ ਦੀ ਧਰਤੀ ਹੈ। ਲਓ ਸਾਹਮਣੇ ਵੇਖੋ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਦੀਆਂ ਖਿਲਾਰੀਆਂ ਹੋਈਆਂ ਬਾਹਾਂ। ਲੈ ਵੀ ਬਾਂਦਰ ਡੋਰ ਵਾਲਿਆ, ਤੇਰੇ ਲੋਕ ਫੈਨ ਹੈ, ਪਰ ਆਹ ਦੇਖੋ ਸਾਹਮਣੇ ਖੇਡ ਦੇ ਮੈਦਾਨ ਵਿੱਚ ਬਸੰਤ ਸਿੰਘ ਨੌਜਵਾਨ। ਲਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਿ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈ। ਨੌਜਵਾਨ ਨੇ ਪੂਰੀ ਟਰਾਈ ਕੀਤੀ ਹੈ, ਪਰ ਨੰਬਰ ਗੱਭਰੂ ਦੇ ਹਿੱਸੇ ਦੇ ਜੁੜ ਚੁੱਕਿਆ ਹੈ। ਲਓ ਸਾਹਮਣੇ ਕੀਪੇ ਦੀ ਪਾਈ ਹੋਈ ਕਬੱਡੀ, ਖੇਡ ਦਾ ਮੈਦਾਨ ਹੈ, ਸਾਹਮਣੇ ਚਾਰ ਕਬੱਡੀ ਦੇ ਸ਼ੈਤਾਨ ਜਾਫੀ ਹੈ, ਪਰ ਸਾਹਮਣੇ ਦੇਖੋ ਨੰਬਰ ਭਲੂਰ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਲਓ ਜੱਸੇ ਦੀ ਪਾਈ ਹੋਈ ਕਬੱਡੀ ਦੇ ਉੱਤੇ ਰੋਡਿਆਂ ਦਾ ਸੁਖਰਾਜ ਸਿੰਘ ਗੱਲ ਕਰੇਗਾ।
ਕਿ ਨਾਲ ਮਾਸ ਦੇ ਬੂੰਦੀਆਂ ਹਿੱਕਾਂ ਡੋਲਿਆਂ ਦੇ ਵਿੱਚ ਜਾਨਾ, ਵਿੱਚ ਮੈਦਾਨੇ ਟੱਕਰ ਲੈਣੀ ਪਿੜ ਦੇ ਵਾਂਗਰ ਸਾਨਾ, ਜਦ ਕੁੰਡੀਆਂ ਦੇ ਸਿੰਘ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆ ਮੈਚ ਦਿਖਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆ ਮੈਚ ਦਿਖਾ ਦਿੰਦੇ। ਵੰਦ ਡੋਰ ਵਾਲੇ ਜੱਫੇ ਤੇ 200 ਹੋਰ ਦੇਣੇ ਆ, ਪਰ ਇਧਰ ਤੋਤਾ ਭਲੂਰ ਵਾਲਾ ਐਨ ਤਕੜਾ ਜੱਫਾ ਲਾ ਚੁੱਕਿਆ ਹੈ। ਤੋਤਾ ਭਲੂਰ ਵਾਲਾ ਸਿਰੇ ਦਾ ਜੱਫਾ ਆਪਣੀ ਟੀਮ ਦੇ ਲਈ ਲਾਉਂਦਾ ਹੋਇਆ। ਕਾਲਾ ਵੈਰੋਕਾ ਵਾਲਾ ਦਰਸ਼ਕ ਫਿਰ ਕਬੱਡੀ ਪਾ ਰਿਹਾ ਹੈ। ਲਓ ਦੇਖੋ ਕਾਲੇ ਦੀ ਕਬੱਡੀ ਪੈ ਰਹੀ ਹੈ, ਦਲਵਿੰਦਰ ਧਾਨੇ ਹੋਣਾ ਦਾ ਪੇਂਡੂ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫਿਆਂ ਦੇ ਵਿੱਚੋਂ ਮੀਤਾ ਰੌਲੀ ਦਾ ਉਧਰ ਅਮਨ ਸੰਧੂ ਦੇ ਨਾਲ ਮੁਕਾਬਲਾ ਹੋ ਗਿਆ, ਪਰ ਕਾਲਾ ਵੈਰੋ ਕਹਿੰਦਾ ਬੜਾ ਤੇਜ਼ ਹੈ। ਖੇਡ ਮੈਦਾਨ ਦੇ ਵਿੱਚ ਇੱਕ ਜਾਨਦਾਰ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਨਾਰਾ ਬਘੇਲੇ ਦਾ ਦਰਸ਼ਕ ਵੀਰੋ ਕਬੱਡੀ ਪਾ ਰਿਹਾ ਤੇ ਗੱਲ ਗੁਰਚਰਨ ਜੀ ਕਰਨਗੇ।
ਲਓ ਸਾਹਮਣੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਕੁੱਲ 6 ਟੀਮਾਂ ਦੇ ਵਿੱਚੋਂ ਇਹ ਮਿੱਤਰ ਕੇ ਦੋ ਟੀਮਾਂ ਫਾਈਨਲ ਦੇ ਵਿੱਚ ਪੁੱਜੀਆਂ ਨੇ। ਲਓ ਸਾਹਮਣੇ ਦੇਖਾਂਗੇ ਬਾਂਦਰ ਡੋਰ ਵਾਲੇ ਨੇ ਫੇਰ ਹਮਲਾ ਕੀਤਾ। ਲਓ ਸਾਹਮਣੇ ਦੇਖਾਂਗੇ, ਪਰ ਨਾਰ ਸਿੰਘ ਦੇਖੋ ਕਿਹੋ ਜੀ ਗੱਲ ਕਰੇਗਾ, ਇਹ ਤੇ ਗੱਲ ਸਾਹਮਣੇ ਦੀ ਹੋਣੀ ਹੈ। ਲਓ ਸਾਹਮਣੇ ਦੇਖਾਂਗੇ ਕਿ ਹੱਥ ਘੁੱਟ ਕੇ ਫੜ ਲੈਵੇ, ਅਜੇ ਸਾਡੀ ਉਮਰ ਨਿਆਣੀ, ਮੈਂ ਸੁਣਿਆ
ਜਾਂਦੇ ਵਿਛੜ ਰੂਹਾਂ ਦੇ ਹਾਣੀ, ਹੱਥ ਘੁੱਟ ਕੇ ਫੜ ਲਾਵੇ ਹਾਲੇ ਸਾਡੀ ਉਮਰ ਨਿਆਣੀ। ਲੋ ਕੀਪਾ ਭਲੂਰ ਦਾ, ਪਰ ਡਬਲ ਟੱਚ ਹੋਇਆ ਤੇ ਨੰਬਰ ਦਿਆਲਪੁਰੇ ਦੇ ਦੇਵ ਨੇ ਫੈਸਲਾ ਕੀਤਾ ਵੀ ਪੁਆਇੰਟ ਰੇਡਰ ਦੇ ਹਿੱਸੇ ਆ ਭਲੂਰ ਦੇ, ਕੀ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਜੱਸਾ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ ਕਿ ਗੁਰਲਾਲ ਜੱਸਾ, ਸਿੱਧ ਤੂਤ ਗੁਰਜੀਤ, ਇਹ ਅਨਮੋਲ ਹੀਰੇ ਬਣ ਗਏ। ਜਿੰਦੂ ਜੋਗੀ ਸੰਦੀਪ ਸੁਰਖਪੁਰ ਦਾ, ਇਹ ਚੜ੍ਹਦੀ ਜਵਾਨੀ 'ਚ ਮਿਸਾਲ ਬਣ ਗਏ। ਬੱਬੂ ਪੰਮਾ ਬਿੱਟਾ ਕੱਦ ਸਰੂ ਵਰਗੇ, ਜੱਸਾ ਰਾਣਾ ਭੰਡਾਲ ਦੋਨੇ ਨੂੰ ਮਸ਼ਹੂਰ ਕਰਦੇ। ਅਜਮੇਰ ਅਤੇ ਸਿੱਧਵਾਂ ਦਾ ਲੱਡੂ ਨੰਬਰ ਦਾ ਬਣਦੇ ਹਵਾ ਮਿੱਤਰੋ, ਖੇਡਦੇ ਰਹਿਣ ਕਬੱਡੀ ਗੱਭਰੂ, ਲੱਗੇ ਨਾ ਤੱਤੀ ਵਾਹ ਮਿੱਤਰੋ, ਖੇਡਦੇ ਰਹਿਣ ਕਬੱਡੀ ਇਹ ਗੱਭਰੂ,
ਲੱਗੇ ਨਾ ਤੱਤੀ ਵਾਹ ਮਿੱਤਰੋ, ਲੱਗੇ ਨਾ ਤੱਤੀ ਵਾਹ ਮਿੱਤਰੋ। ਲਓ ਸਾਹਮਣੇ ਵਾਕਿਆ ਗੱਲ ਸੱਚ ਹੈ, ਕਬੱਡੀ ਦਾ ਸਟਾਰ, ਚੜ੍ਹਦੀ ਜੀ ਉਮਰ ਹੈ। ਲਓ ਸਾਹਮਣੇ ਦੇਖਾਂਗੇ, ਤਕਨੀਕ ਵੱਖਰੀ ਹੈ। ਬੈਰੋ ਕੋ ਪਿੰਡ ਦਾ ਨਾਮ ਕਾਲਾ ਸਾਹਮਣੇ ਕਬੱਡੀ ਪਾ ਰਿਹਾ ਹੈ, ਸਪੀਡ ਵੀ ਫੁੱਲ ਹੈ, ਟੱਚ ਵੀ ਸ਼ੋਰ ਹੈ। ਲਓ ਸਾਹਮਣੇ ਦੇਖੋ, ਕੈਨੇਡਾ ਤੇ ਇੰਡੀਆ 'ਚ ਵੱਖਰੀ ਜੀ ਟੌਰ ਹੈ, ਪਰ ਰੌਲੀ ਪਿੰਡ ਦਾ ਮੀਤਾ ਮੈਂ ਦੇਖਿਆ ਸਾਹਮਣੇ ਕਬੱਡੀ ਦਾ ਸਟਾਰ ਬਣ ਗਿਆ ਰੌਲੀ ਪਿੰਡ ਦਾ ਮੀਤਾ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਸ ਗੱਭਰੂ ਨੂੰ, ਰੇਡਰ ਨੂੰ ਡੱਕਣ ਦਾ ਬੜਾ ਹੀ ਸੋਹਣਾ ਹੈ ਤਰੀਕਾ, ਪਰ ਦੁਨੀਆ 'ਚ ਸਟਾਰ ਬਣ ਗਿਆ ਰੌਲੀ ਪਿੰਡ ਦਾ ਮੀਤਾ। ਲਓ ਸਾਹਮਣੇ ਜੱਸੇ ਦੀ ਪਾਈ ਹੋਈ ਕਬੱਡੀ ਦੇ ਉੱਤੇ ਰੋਡਿਆਂ ਦਾ ਸੁਖਰਾਜ ਮੇਰਾ ਵੀਰ ਮੇਰੇ ਨਾਲ ਸਾਥ ਦੇ ਰਿਹਾ ਹੈ ਬਾਬੇ ਦੀ ਕਿਰਪਾ ਦੇ ਨਾਲ। ਲਓ ਸਾਹਮਣੇ ਜੱਸੇ ਦੀ ਪਾਈ ਹੋਈ ਕਬੱਡੀ, ਨਵੀਂ ਸੁਖਰਾਜ ਸਿੰਘ, ਕਰੀਏ ਗੱਲ ਇਸ ਨੌਜਵਾਨ ਦੀ।
ਇੱਕ ਸਿੱਧਵਾਂ ਦੋਨਾਂ ਦਾ ਜੱਸਾ ਦਰਸ਼ਕ ਵੀਰੋ ਮਸ਼ਹੂਰ ਹੈ, ਇੱਕ ਚੰਦ ਪੁਰਾਣੇ ਦਾ, ਪਰ ਇਧਰ ਜੱਸੇ ਦੀ ਪਾਈ ਹੋਈ ਕਬੱਡੀ ਤੇ ਇਧਰ ਤੇਜ ਕਹਿੰਦਾ ਜੇ ਸੋਨਾ ਜੱਫਾ ਲਓ 500, ਜੇ ਸੋਨੇ ਨੇ ਜੱਫਾ ਲਾਇਆ ਤੇਜ ਦੀ ਕਲੇਰ ਦੀ ਤਰਫੋਂ 500 ਦੇ ਮਾਨ ਦਿੱਤੇ ਜਾਣੇ ਹੈ। ਫੈਸਲਾ ਕੀ ਹੁੰਦਾ ਹੈ, ਪੁਆਇੰਟ ਧਾਵੀ ਦਾ ਜਾਂ ਜਾਫੀ ਦਾ, ਬਿੱਲੇ ਫੈਸਲਾ ਕਰਨਾ। ਲੈ ਵੀ ਗਾਲਬ ਵਾਲਾ ਕੀ ਇਸ਼ਾਰਾ ਹੈ?
ਤੋਤਿਆ ਤੋਤਿਆ, ਰੈਫਰੀ ਦੇ ਨੇੜੇ ਨਹੀਂ ਜਾਣਾ, ਜੋ ਫੈਸਲਾ ਹੋਊਗਾ ਰੈਫਰੀ ਦਾ ਅੰਤਿਮ ਫੈਸਲਾ ਹੋਊਗਾ। ਕਿਸੇ ਵੀ ਖਿਡਾਰੀ ਨੇ ਰੈਫਰੀ ਨੂੰ ਚੈਲੰਜ ਨਹੀਂ ਕਰਨਾ, ਇਹ ਨੋਟ ਕਰ ਲਓ, ਜੋ ਫੈਸਲਾ ਅੰਤਿਮ ਫੈਸਲਾ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਡਬਲ ਟੱਚ ਦਾ ਲਾਹਾ ਲਿਆ ਨੌਜਵਾਨ ਨੇ ਔਰ ਨੰਬਰ ਦੇਖੀਏ ਗਾਲ ਵਾਲਿਆ 10 ਫਿਰ ਕਿਹੜੇ ਪਾਸੇ ਹੈ। ਇਹ ਫੈਸਲੇ ਨਾਲ ਦੀ ਨਾਲ ਹੋ ਰਹੇ ਨੇ ਖੇਡ ਦੇ ਮੈਦਾਨ ਦੇ ਵਿੱਚ। ਰੈਫਰੀ ਨੂੰ ਕਿਸੇ ਵੀ ਸੱਜਣ ਨੇ ਚੈਲੰਜ ਨਹੀਂ ਕਰਨਾ, ਇਹ ਮੇਲਾ ਕਮੇਟੀ ਦਾ ਵੱਡਾ ਫੈਸਲਾ ਹੈ, ਕਿਉਂਕਿ ਪੰਜਾਬ ਦੇ ਖੇਡ ਮੇਲਿਆਂ ਦੇ ਵਿੱਚ ਇਹ ਆਮ ਤੌਰ ਤੇ ਨਹੀਂ ਪੂਰੀ ਦੁਨੀਆ ਦੇ ਵਿੱਚ ਜਾਣੇ ਪਹਿਚਾਣੇ ਅਫੀਸ਼ੀਅਲ ਵੀਰ ਨੇ ਸਾਡੇ ਸਾਰੇ, ਧੰਨਵਾਦ ਹੈ। ਪਾ ਵੀ ਨੌਜਵਾਨਾਂ ਕਬੱਡੀ।
ਹਾਂਜੀ, ਫੈਸਲਾ ਕੀ ਹੈ ਜੀ ਬਿੱਲਾ ਗਾਲਬ ਜੀ, ਕੀ ਫੈਸਲਾ ਹੈ? ਪੁਆਇੰਟ ਰੇਡਰ ਦਾ ਜਾਂ ਜਾਫੀ ਦਾ ਫੈਸਲਾ ਕੀ ਹੈ?
ਜੋ ਫੈਸਲਾ, ਹਾਂਜੀ ਖਜ਼ਾਨਾ ਮੰਤਰੀ ਜੀ ਜਾਓ ਤੁਸੀਂ ਸਾਰੇ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਆਪਾਂ ਜ਼ਿਆਦਾ ਨਹੀਂ ਗਰਾਊਂਡ ਜਾਣਾ, ਮੈਚ ਜਲਦੀ ਸ਼ੁਰੂ ਕਰ ਦਈਏ। ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਰਾਜ਼ੀਨਾਮਾ ਕਰ ਲੈ ਨਿਬੜ ਜਾਂਦੇ ਨੇ। ਜਦੋਂ ਨਹੀਂ ਕਰਿਆ ਕਰਦੇ, ਚੰਗੇ ਖਿਡਾਰੀ ਹੋ। ਜਲਦੀ ਮੈਚ ਪਲੇ ਕਰਾਂਗੇ ਗਰਾਊਂਡ ਦੇ ਵਿੱਚ ਆਪਾਂ, ਕਿਉਂਕਿ kabaddi365 ਦੇ ਨਾਲ ਜੁੜੇ ਹੋਏ ਵੀਰਾਂ ਦਾ ਧੰਨਵਾਦ ਹੈ। ਪਹਿਲੀ ਪੰਜਾਬ ਦੀ ਨਹੀਂ ਪੂਰੀ ਦੁਨੀਆ ਦੀ ਵੈਬਸਾਈਟ ਹੈ। ਸਾਡੇ ਵੀਰ ਸੇਵਕੋ ਨੇ, ਉਹਨਾਂ ਦੇ ਨਾਲ ਜਿੰਨੇ ਵੀਰ ਪੁੱਜੇ ਸਾਰਿਆਂ ਦਾ ਧੰਨਵਾਦ ਹੈ kabaddi365.com ਦੀ ਟੀਮ ਦਾ।
ਲਾ ਵੀ ਸੈੱਟ ਨੌਜਵਾਨਾਂ ਡਗਰੂ ਵਾਲਿਓ, ਲਾਓ ਸਰਪੰਚਾ ਸੈੱਟ ਪਾ ਵੀ ਨੌਜਵਾਨਾਂ। ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਕੋਈ ਗੱਲ ਨਹੀਂ, ਪਿਆਰ ਦੇ ਨਾਲ ਰੋਜ਼ ਆਪਾਂ ਇਕੱਠੇ ਰਹਿਣਾ, ਇਸ ਲਈ ਆਪਾਂ ਬਿਲਕੁਲ ਸਪੋਰਟਸਮੈਨ ਦੀ ਭਾਵਨਾ ਦੇ ਨਾਲ ਖੇਡਣਾ। ਖੇਡ ਦੇ ਮੈਦਾਨ ਦੇ ਵਿੱਚ ਰੌਲਾ ਨਹੀਂ, ਰੱਪਾ ਨਹੀਂ, ਗਿਲੇ ਨਹੀਂ, ਸ਼ਿਕਵੇ ਨਹੀਂ। ਆਜੋ ਬਾਈ ਜੀ ਤੁਸੀਂ ਬਾਹਰਲੇ ਪਾਸੇ ਤੇ ਆਪਾਂ ਮੈਚ ਸ਼ੁਰੂ ਕਰਾ ਦਈਏ। ਦੇਵ ਮਾਰ ਵੀ ਨੌਜਵਾਨਾਂ ਵਿਸਲ ਕਬੱਡੀ ਦੇ ਮੈਦਾਨ ਦੇ ਵਿੱਚ।
ਜਿਹੜੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਕਿਰਪਾ ਕਰਕੇ ਬਾਹਰਲੀ ਸਾਈਡ ਆ ਜਾਣ। ਸਾਡੀ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ, ਜਿਹੜੇ ਵੀਰਾਂ ਦੀ ਡਿਊਟੀ ਨਹੀਂ ਉਹ ਗਰਾਊਂਡ ਦੇ ਬਾਹਰਲੀ ਸਾਈਡ ਆ ਜਾਣ, ਕਿਰਪਾ ਕਰਕੇ ਬੇਨਤੀ ਹੈ, ਤਾਂ ਜੋ ਜਲਦੀ ਦੇ ਨਾਲ ਮੈਚ ਸ਼ੁਰੂ ਕੀਤਾ ਜਾਵੇ।
ਆਜੋ ਮੇਰੇ ਬਾਈ, ਆਜੋ ਗਰਾਊਂਡ ਤੋਂ ਥੋੜੇ ਜਿਹੇ ਸਾਈਡ ਤੇ ਜਾਈਏ। ਜਿਨ੍ਹਾਂ ਨੇ ਸ਼ਕਤੀ ਵਾਟਰ ਦਾ ਪ੍ਰਯੋਗ ਕੀਤਾ ਉਹ ਵੀ ਬਾਹਰਲੇ ਪਾਸੇ ਨੂੰ ਆਜੋ ਮੇਰੇ ਵੀਰ, ਕੋਈ ਗੱਲ ਨਹੀਂ। ਇਹ ਫੈਸਲਾ ਮੇਲਾ ਕਮੇਟੀ ਦੇ ਸਾਰੇ ਵੀਰ ਹੈ, ਧੰਨਵਾਦ ਹੈ। ਸ਼ਹੀਦ ਭਗਤ ਸਿੰਘ ਕਲੱਬ Gill ਪਿੰਡ ਗ੍ਰਾਮ ਪੰਚਾਇਤ ਇਲਾਕਾ ਨਿਵਾਸੀ ਤੇ NRI ਭਰਾਵਾਂ ਨੇ ਬਹੁਤ ਵੱਡਾ ਉਦਮ ਕੀਤਾ। ਬੀਮਾ ਕਬੱਡੀ ਦਾ ਕੱਪ ਫਾਈਨਲ ਮੈਚ ਦੇ ਨਾਲ ਮਿੰਟ ਯਾਦਾਂ ਇਸ਼ਾਰਾ ਹੋਇਆ ਸੰਪੰਨ ਹੋਵੇਗਾ। ਕੁਝ ਹੀ ਪਲਾਂ ਦੇ ਬਾਅਦ ਫੈਸਲੇ ਹੋਣਗੇ ਖੇਡ ਦੇ ਮੈਦਾਨ ਦੇ ਵਿੱਚ।
ਕਮੇਟੀ ਮੈਂਬਰਾਂ ਨੂੰ ਬੇਨਤੀ ਹੈ, ਇੱਧਰ ਸਾਡੇ ਪ੍ਰਧਾਨ ਸਾਹਿਬ ਕਹਿ ਰਹੇ ਵੀ ਜਿਹੜਾ ਫੈਸਲਾ ਹੋ ਗਿਆ ਉਹ ਹੋ ਗਿਆ, ਕਮੇਟੀ ਮੈਂਬਰ ਬਾਹਰ ਆ ਜਾਣ, ਅੰਪਾਇਰ ਦਾ ਫੈਸਲਾ ਅੰਤਮ ਹੈ।
ਬਾਬੇ ਤੁਸੀਂ ਬਾਹਰ ਆ ਜਾਓ। ਜੋ ਫੈਸਲਾ ਰੈਫਰੀ ਦਾ ਅੰਤਮ ਮੈਂ ਨਹੀਂ ਕਹਿੰਦਾ, ਇਹ ਸ਼ਹੀਦ ਭਗਤ ਸਿੰਘ ਕਲੱਬ ਦੇ ਨੌਜਵਾਨ ਵੀਰ ਕਹਿੰਦੇ ਆ ਪ੍ਰਧਾਨ ਸਾਹਿਬ ਹੋਣੇ ਵੀ ਜੋ ਫੈਸਲਾ ਅੰਤਿਮ ਫੈਸਲਾ ਹੈ। ਇਸ ਲਈ ਨਿਰਵਿਘਨ ਮੈਚ ਆਪਾਂ ਸ਼ੁਰੂ ਕਰ ਦਈਏ। ਸਰਵਰਗਸੀ ਸਰਦਾਰ ਬੱਗਰ ਸਿੰਘ ਜੀ ਸਾਡੇ ਦਿਓਲ ਸਾਹਿਬ ਸਰਪ੍ਰਸਤ, ਉਹਨਾਂ ਦੇ ਭਾਈ ਸਾਹਿਬ ਸਾਡੇ ਵਿੱਚ ਨੇ, ਆਪਾਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਾਂਗੇ। ਹਰਜੀਤ ਸਿੰਘ ਜੀ ਮਾਨਾ ਸਾਡੇ, ਹਰਜੀਤ ਸਿੰਘ ਜੀ ਬੱਬੂ, ਅਸੀਂ ਸਾਰਿਆਂ ਦਾ ਧੰਨਵਾਦ ਕਰਾਂਗੇ। ਸਾਡੇ ਨਿਰਮਲ ਸਿੰਘ ਜੀ ਪਟਵਾਰੀ ਸਾਹਿਬ ਉਹਨਾਂ ਦਾ।
ਠੀਕ ਹੈ ਬਾਈ ਜੀ, ਆਪਾਂ ਬੋਲ ਦਿੱਤਾ ਵੀ ਜੋ ਫੈਸਲਾ ਕਰ ਦਿੱਤਾ ਉਹ ਅੰਤਿਮ ਫੈਸਲਾ ਹੈ। ਭਲੂਰ ਵਾਲਿਓ, ਪਿਆਰ ਦੇ ਨਾਲ ਮੈਚ ਨੂੰ ਆਪਾਂ ਪਲੇ ਕਰ ਦਈਏ ਗਰਾਊਂਡ ਦੇ ਵਿੱਚ।
ਹੈਲੋ ਬਾਈ ਜੀ, ਜੇ ਤਾਂ ਟੀਮਾਂ ਮੈਚ ਵਿਖਾਉਣਗੀਆਂ ਤਾਂ ਠੀਕ ਆ, ਜਿੰਨੇ ਸਾਡੇ ਪੁਆਇੰਟ ਰੱਖਿਆ, ਜੇ ਕੋਈ ਜਾਂਦੀ ਆ ਤਾਂ ਉਹਨੂੰ ਇਨਾਮ ਨਹੀਂ ਮਿਲੂਗਾ, ਭਲਾ ਫਸਟ ਆ ਭਲਾ ਸੈਕਿੰਡ ਆ। ਉਹ ਜਿਹੜਾ ਸਾਡਾ ਫੈਸਲਾ ਉਹ ਕਰੋ ਪੂਰਾ ਟਾਈਮ, ਜੋ ਰੈਫਰੀ ਦਾ ਫੈਸਲਾ ਅਟੱਲ ਹੈ। ਮੈਚ ਵਿਖਾਓ। ਹਾਂ।
ਠੀਕ ਹੈ ਜੀ, ਮਾਰੋ ਜੀ ਵਿਸਲ ਤੇ ਕਰੀਏ ਮੈਚ ਸ਼ੁਰੂ। ਖਜ਼ਾਨਾ ਮੰਤਰੀ ਜੀ, ਮੈਚ ਸ਼ੁਰੂ ਕਰਾ ਦਿਓ ਜਲਦੀ ਤੋਂ ਜਲਦੀ। ਜਿੰਨੇ ਵੀਰ ਹੈ ਗਰਾਊਂਡ ਦੇ ਵਿੱਚ, ਮੈਚ ਸ਼ੁਰੂ ਕਰਾ ਕੇ ਗਰਾਊਂਡ ਤੋਂ ਬਾਹਰਲੇ ਪਾਸੇ ਆਉਣਗੇ।
ਇਹ ਜਿਹੜੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਕਿਰਪਾ ਕਰਕੇ ਬਾਹਰ ਆ ਜਾਣ। ਜਿਹੜੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਬਾਹਰ ਆ ਜਾਣ।
ਡਾਇਮੰਡ ਟਰਾਫੀ ਸਾਡੇ ਬਾਘੇ ਪੁਰਾਣੇ ਵਾਲੇ, ਧੰਨਵਾਦ।
ਹੈਲੋ ਹੈਲੋ ਹੈਲੋ, ਹਾਂਜੀ, ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਬਾਹਰ ਜਾਵਣ। ਕੋਈ ਵੀ ਰੈਫਰੀ ਆ ਜਾਂ ਕੋਈ ਹੋਰ ਆ, ਸਾਡੀ ਪੰਜ ਮੈਂਬਰੀ ਕਮੇਟੀ ਆ, ਜਿਹੜਾ ਉਹ ਫੈਸਲਾ ਕਰੂਗਾ ਅਟੱਲ ਹੋਊਗਾ। ਕਮੇਟੀ ਵਾਲੇ ਪਾਸੇ ਕਰਕੇ ਫੈਸਲਾ ਕਰ ਲੈਣਾ ਆਪਣਾ।
ਆਪਾਂ ਜਲਦੀ ਮੈਚ ਸ਼ੁਰੂ ਕਰਾਂਗੇ। ਹਰਵਿੰਦਰ ਸਿੰਘ ਜੀ ਸਾਡੇ, ਬਾਈ ਗੁਰਮੇਲ ਸਿੰਘ ਜੀ, ਉਹਨਾਂ ਦਾ ਧੰਨਵਾਦ। ਬਾਈ ਸੁਰਜੀਤ ਜੀ, ਜੁਗਰਾਜ ਜੀ, ਦਰਸ਼ਨ ਜੀ ਸਾਡੇ, ਜਲਦੀ ਫੈਸਲਾ ਕਰੀਏ ਬਾਈ ਸੁਖਦੇਵ ਸਿੰਘ ਜੀ ਆਪਾਂ।
ਹਾਂਜੀ ਵੀਰ ਜੀ, ਸਾਰੇ ਬਾਹਰ ਆ ਜਾਓ ਯਾਰ, ਇਕੱਲੀ ਕਮੇਟੀ ਅੰਦਰ ਹੈ ਜੇ ਆਪੇ ਫੈਸਲਾ ਕਰ ਦੂਗੀ। ਸਾਡੀ ਕਬੱਡੀ ਦੀ ਕਮੇਟੀ ਉਹ ਇਕੱਲੀ ਅੰਦਰ ਹੈ, ਬਾਕੀ ਸਾਰੇ ਬਾਹਰ ਆ ਜਾਓ।
ਸਿਰਫ ਰੈਫਰੀ ਗਰਾਊਂਡ ਦੇ ਵਿੱਚ ਰਹਿਣਗੇ। ਜਿਹੜੀ ਕਮੇਟੀ ਨੇ ਫੈਸਲਾ ਲੈਣਾ ਉਹ ਲੈ ਕੇ ਜਲਦੀ ਅਨਾਉਂਸ ਕਰ ਦੇਣਾ ਤੇ ਮੈਚ ਆਪਾਂ ਇੱਥੋਂ ਸ਼ੁਰੂ ਕਰ ਦਈਏ।
ਬਾਕੀ ਵੀਰ ਬਾਹਰਲੇ ਪਾਸੇ ਆ ਜਾਣ। ਲੈ ਦਰਸ਼ਕ ਵੀਰੋ, ਮੈਚ ਸ਼ੁਰੂ ਹੋਣ ਜਾ ਰਿਹਾ।
ਹਾਂਜੀ, ਮੈਚ ਸਟਾਰਟਿੰਗ ਆ। ਸਾਡੀ ਕਮੇਟੀ ਤੇ ਸਾਰੇ ਮੈਂਬਰ ਬਾਹਰ ਆ ਜਾਣਾ, ਕੱਲੇ ਖਿਡਾਰੀ ਵੀਰ ਤੇ ਰੈਫਰੀ ਸਾਹਿਬ ਅੰਦਰ ਆਉਣ।
ਬਿਲਕੁਲ ਜੀ, ਮੈਚ ਸ਼ੁਰੂ ਹੋਣ ਜਾ ਰਿਹਾ। ਲਓ ਹਰਜੀਤ ਸਿੰਘ ਜੀ, ਬਹੁਤ ਧੰਨਵਾਦ ਹੈ ਸਮੁੱਚੇ ਕਲੱਬ ਦਾ। ਮੈਚ ਫਿਰ ਤੋਂ ਸ਼ੁਰੂ ਹੋਣ ਜਾ ਰਿਹਾ। ਰਹਿੰਦੀਆਂ ਕਬੱਡੀਆਂ ਆਪਾਂ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਆ ਵੀ ਨੌਜਵਾਨਾਂ ਪਾ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਬਾਂਦਰ ਡੋੜ ਵਾਲਿਆ, ਹੁਣ ਗਿਲੇ ਸ਼ਿਕਵੇ ਦੂਰ ਕਰਦੇ ਪੁੱਤਰਾ। Mudki ਵਾਲੇ ਬਾਬਾ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈ ਸਮੁੱਚੇ ਕਲੱਬ ਵੱਲੋਂ।
ਹਾਂਜੀ ਦਰਸ਼ਕ ਵੀਰੋ, ਮੈਚ ਸ਼ੁਰੂ ਹੋ ਚੁੱਕਿਆ। ਜਿਹੜੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਕਿਰਪਾ ਕਰਕੇ ਬਾਹਰਲੀ ਸਾਈਡ ਚਲੇ ਜਾਣ। ਲਓ ਭਲੂਰ ਦੇ ਕੀਪੇ ਨੇ ਕਬੱਡੀ ਪਾਈ ਹੋਈ ਹੈ। ਉਧਰ ਦੇਖੋ ਭਰੀ ਹੋਈ ਬਗਲ, ਵੱਜੀ ਹੋਈ ਕੈਂਚੀ, ਪਰ ਕੀਪਾ ਭਲੂਰ ਦਾ ਇੱਕ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕੀਪਾ ਭਲੂਰ ਵਾਲਾ। ਅਗਲੀ ਕਬੱਡੀ ਨਾਰਾ ਬਘੇਲੇ ਵਾਲਾ। ਦਰਸ਼ਕ ਵੀਰੋ, ਨਾਰੇ ਨੇ ਕਬੱਡੀ ਪਾਈ ਹੈ। ਇਧਰ ਬਾਂਦਰ ਡੋਰ ਵਾਲਾ ਸੋਨਾ, ਸੋਨਾ ਬਾਂਦਰ ਡੋਰ ਵਾਲਾ। ਲੈ ਵੀ ਮਿੱਤਰਾ, ਜੱਫਾ ਲੱਗ ਗਿਆ, ਐਨ ਸਵਾਦ ਆ ਜਾਣਾ, ਪਰ ਨਾਰਾ ਵੀ ਬੜਾ ਤੇਜ਼ ਹੈ। ਐਨ ਜਾਨਦਾਰ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਬਾਂਦਰ ਡੋਰ ਦਾ ਸੋਨਾ। ਇਧਰ ਕਾਲਾ ਵੈਰੋਕਾ ਵਾਲਾ ਕਬੱਡੀ ਪਾ ਰਿਹਾ, ਜਿਹੜਾ ਵੀ ਜੱਫਾ ਲਾਊਗਾ।
ਬਾਈ ਜੀ, ਬਾਹਰ ਆਓ ਗਰਾਊਂਡ ਤੋਂ ਸਾਰੇ ਜਣੇ। ਇਹ ਕੀ ਮਖੌਲ ਬਣਾਇਆ ਮੈਂ ਵਿੱਚ ਵੜ ਜਾਂਦੇ ਤੁਸੀਂ ਜਾ ਕੇ ਖਿਡਾਰੀ ਖੇਡੀ ਜਾਂਦੇ ਆ। ਅਸੀਂ ਤੁਹਾਡੀ ਇੱਜ਼ਤ ਕਰਦੇ ਆ, ਇਹ ਥੋੜ੍ਹਾ ਤੁਸੀਂ ਵਾਰ-ਵਾਰ ਵਿੱਚ ਵੜੀ ਜਾਓ।
ਬਹੁਤ ਧੰਨਵਾਦ। ਲਓ ਸਾਹਮਣੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਕਾਲਾ ਵੈਰੋਕੇ ਪਿੰਡ ਦਾ। ਲਓ ਸਾਹਮਣੇ ਵੱਡੀ ਟਰਾਈ ਹੈ ਨੌਜਵਾਨ ਸਰਪੰਚ ਦੀ, ਪਰ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਹੈ। ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ, ਲੱਤਾਂ ਹਿੱਕਾਂ ਪੱਟਾਂ ਵਿੱਚ ਤਾਕਤਾਂ ਨੇ ਵੱਡੀਆਂ। ਲਓ ਸਾਹਮਣੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਝਾਕਾ ਕਿਸੇ ਹੋਰ ਦਾ, ਪਟਾਕਾ ਕਿਸੇ ਹੋਰ ਦਾ। ਗੁੱਡ ਜੱਜਮੈਂਟ ਹੈ, ਗੱਲ ਪਿੰਡ ਦੇ ਬਿੱਲੇ ਨੇ ਫੈਸਲਾ ਦੇ ਦਿੱਤਾ ਹੈ। ਬਹੁਤ ਧੰਨਵਾਦ ਹੈ। ਜੋ ਫੈਸਲਾ ਰੈਫਰੀ ਦਾ ਹੈ ਉਹ ਅੰਤਿਮ ਫੈਸਲਾ ਹੋਵੇਗਾ। ਸਾਰੀਆਂ ਟੀਮਾਂ, ਸਾਰੇ ਖਿਡਾਰੀ ਸਵੀਕਾਰ ਕਰਨਗੇ। ਲਓ ਸਾਹਮਣੇ ਕੀਪਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਆ ਸਾਹਮਣੇ ਮੀਤਾ ਤੇ ਦੂਸਰੇ ਪਾਸੇ ਕੀਪਾ। ਇੱਧਰ ਮੀਤਾ, ਉੱਧਰ ਕੀਪਾ, ਇੱਧਰ ਮੀਤਾ, ਉੱਧਰ ਕੀਪਾ। ਆ ਵੀ ਨੌਜਵਾਨਾਂ ਪਾ ਕਬੱਡੀ। ਲੈ ਵੀ ਸੁਖਰਾਜ ਸਿੰਘ, ਕਰ ਗੱਲ ਇਸ ਨੌਜਵਾਨ ਦੀ।
ਇਧਰ ਤੇਜ਼ ਵਿਰਾਟ ਉਹਨਾਂ ਦੀ ਤਰਫੋਂ ਬਾਂਦਰ ਡੋਰ ਦੇ ਸੋਨੇ ਦੇ ਵੱਡੇ ਮਾਲ ਹੋਣਗੇ ਜੇ ਜੱਫਾ ਲਾਵੇਗਾ। ਲਓ ਦੇਖੋ ਬਾਂਦਰ ਡੋਰ ਵਾਲਾ, ਬਾਂਦਰ ਡੋਰ ਵਾਲਾ ਲਾਲ ਕਰਦਾ ਹੈ, ਮਾਰ ਮਾਰ ਧੌਲਾਂ ਗਿੱਚੀ ਲਾਲ ਕਰਦਾ ਹੈ ਕਿ ਖੜ ਖੜ ਵੇਂਹਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ
ਤੂਫਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ। ਮੈਚ ਸਮਾਪਤ ਹੈ। ਦਰਸ਼ਕ ਵੀਰੋ, ਤੁਹਾਡਾ ਫਿਰ ਤੋਂ ਧੰਨਵਾਦ ਹੈ। ਸਮੁੱਚੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਮੇਲਾ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਲਿਆ ਵੀ ਬਾਈ ਦੱਸੀਏ ਆਪਾਂ ਅੱਜ ਦੇ ਲੇਖੇ ਜੋਖੇ। ਕਰਮਜੀਤ ਸਿੰਘ ਜੀ ਸਾਡੇ ਨਾਲ ਦੱਸਣਗੇ ਕਿਹੜੀ ਟੀਮ ਅੱਜ ਦੇ ਫਾਈਨਲ।
10.5 ਪੁਆਇੰਟ ਡਗਰੂ ਦੇ 10.5 ਤੇ ਭਲੂਰ ਦੇ 13 ਪੁਆਇੰਟ। ਭਲੂਰ ਦੀ ਟੀਮ ਜੇਤੂ ਤੇ ਉਪ ਜੇਤੂ ਡਗਰੂ ਦੀ ਟੀਮ। ਦੋਵੇਂ ਟੀਮਾਂ ਲਈ ਤਾੜੀਆਂ ਮਾਰ ਦਿਓ ਅੱਜ ਦੇ।